ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਚਾਰ ਫਰਵਰੀ ਨੂੰ ਡਿਪਾਰਟਮੈਂਟ ਵੱਲੋਂ ਇੱਕ ਲਿਸਟ ਆਊਟ ਕੀਤੀ ਗਈ ਸੀ ਉਨਾਹਠ ਪਚਾਨਵੇਂ ਦੀ, ਜਿਸ ਦੇ ਵਿੱਚ ਕਿ ਰਿਵਾਈਜ਼ਡ ਲਿਸਟ ਜਿਹੜੀ ਹੈ ਜਾਰੀ ਹੋਈ ਸੀ ਕੈਂਡੀਡੇਟਸ ਦੀ। ਤਾਂ ਉਸ ਦੇ ਵਿੱਚ ਕੁਝ ਕੈਂਡੀਡੇਟਸ ਜਿਹੜੇ ਨੇ ਉਹ ਵਿਦ ਹੈਲਡ ਰੱਖੇ ਗਏ ਸੀ, ਠੀਕ ਹੈ। ਤੇ ਉਹਦੇ ਰਿਗਾਰਡਿੰਗ ਇੱਕ ਕੇਸ ਵੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਸੀ ਜਸਕਰਨ ਸਿੰਘ ਦਾ, ਠੀਕ ਹੈ। ਤਾਂ ਉਸ ਕੇਸ ਦੇ ਅਕੋਰਡਿੰਗ ਹੁਣ ਉਹ ਜਿਹੜੇ ਕੈਂਡੀਡੇਟ ਜਿਹੜੇ ਕਿ ਵਿਦ ਹੈਲਡ ਦੇ ਵਿੱਚ ਸੀ, ਤਾਂ ਉਹਨਾਂ ਨੂੰ ਜਿਹੜਾ ਹੈ ਹਾਲ ਦੀ ਘੜੀ ਐਲੀਜੀਬਲ ਕਰ ਦਿੱਤਾ ਗਿਆ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਇਹਨਾਂ ਦੀ ਜਿਹੜੀ ਸਿਲੈਕਸ਼ਨ ਕੈਟਾਗਰੀ ਹੈ, ਤੁਹਾਨੂੰ ਪਤਾ ਐਕਸ ਸਰਵਿਸਮੈਨ ਦਾ ਇਹ ਕੇਸ ਸੀਗਾ। ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਐਡ ਨੇ, ਜਿਵੇਂ ਬੀ ਸੀ ਹੋ ਗਿਆ, ਜਨਰਲ ਹੋ ਗਿਆ, ਐਸ ਸੀ, ਆਰ ਓ ਵੀ ਹੋਣਗੇ। ਤਾਂ ਐਕਸ ਸਰਵਿਸਮੈਨ ਦੇ ਰਿਲੇਟਡ ਜਿਹੜੀ ਇਹ ਕਹਿ ਲਓ ਲਿਸਟ ਹੈ ਉਹ ਜਾਰੀ ਕੀਤੀ ਗਈ ਹੈ ਤੇ ਇਹਨਾਂ ਕੈਂਡੀਡੇਟਸ ਨੂੰ ਜਿਹੜਾ ਹੁਣ ਐਲੀਜੀਬਲ ਕਰ ਦਿੱਤਾ ਗਿਆ ਹੈ, ਠੀਕ ਹੈ। ਲਗਭਗ ਇਹ ਟੋਟਲ ਕੈਂਡੀਡੇਟ ਸੋਲਾਂ ਦੇ ਕਰੀਬ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਐਲੀਜੀਬਲ ਕੀਤਾ ਗਿਆ ਹੈ ਤੇ ਅੱਜ ਦੀ ਟਾਈਮ ਦੇ ਵਿੱਚ ਹੀ ਜਿਹੜਾ ਆਫੀਸ਼ੀਅਲੀ ਇਹ ਲਿਸਟ ਹੈ ਉਹ ਡਿਪਾਰਟਮੈਂਟ ਵੱਲੋਂ ਜਾਰੀ ਕੀਤੀ ਗਈ ਹੈ, ਠੀਕ ਹੈ। ਤਾਂ ਅੱਜ ਤੁਹਾਨੂੰ ਪਤਾ ਹੈ ਕਿ ਜਿਹੜਾ ਸਟੇਸ਼ਨ ਚੋਇਸ ਪੋਰਟਲ ਹੈ ਓਪਨ ਹੋਣ ਜਾ ਰਿਹਾ ਹੈ ਜੀ ਥੋੜ੍ਹੀ ਦੇਰ ਤੱਕ, ਹੋਪਫੁਲੀ ਕਿ ਜਿਹੜਾ ਪੋਰਟਲ ਹੈ ਓਪਨ ਹੋ ਜਾਏਗਾ। ਤਾਂ ਇਹ ਜਿਹੜੇ ਕੈਂਡੀਡੇਟਸ ਐਲੀਜੀਬਲ ਹੋਏ ਨੇ, ਇਹਨਾਂ ਨੂੰ ਵੀ ਜਿਹੜਾ ਹੈ ਸਟੇਸ਼ਨ ਚੋਇਸ ਕਰਨ ਦਾ ਮੌਕਾ ਮਿਲੇਗਾ। ਹੁਣ ਆਪਣੀ ਆਪਣੀ ਤੁਸੀਂ I D ਖੋਲ੍ਹ ਕੇ ਚੈੱਕ ਕਰ ਸਕਦੇ ਹੋ ਜੀ, ਸਟੇਸ਼ਨ ਚੋਇਸ ਜਿਹੜਾ ਹੈ ਤੁਸੀਂ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਥੋੜ੍ਹਾ ਜਿਹਾ ਇੱਕ ਡਿਪਾਰਟਮੈਂਟ ਵੱਲੋਂ ਜੋ ਨਿਊਜ਼ ਸੁਣਨ 'ਚ ਆਈ ਹੈ ਉਹ ਇਹ ਹੈ ਕਿ ਜਿਹੜੇ ਕੈਂਡੀਡੇਟਸ ਐਲੀਜੀਬਲ ਹੋਏ ਨੇ ਉਹਨਾਂ ਦਾ ਜਿਹੜਾ ਡਾਟਾ ਹੈ ਅਪਡੇਟ ਕੀਤਾ ਜਾ ਰਿਹਾ ਹੈ ਸਾਈਟ 'ਤੇ, ਠੀਕ ਹੈ। ਇਸੇ ਕਰਕੇ ਜਿਹੜਾ ਸਟੇਸ਼ਨ ਪੋਰਟਲ ਦਾ ਕੰਮ ਹੈ ਉਹ ਥੋੜ੍ਹਾ ਸਲੋਅ ਚੱਲ ਰਿਹਾ ਹੈ। ਹੋਪਫੁਲੀ ਸ਼ਾਮ ਤੱਕ ਜਿਹੜਾ ਇਹ ਪ੍ਰੋਪਰ ਛੇ ਵਜੇ ਤੋਂ ਬਾਅਦ ਜਿਹੜਾ ਉਮੀਦ ਕਰਦੇ ਹਾਂ ਕਿ ਪ੍ਰੋਪਰ ਜਿਹੜੀ ਸਾਈਟ ਹੈ ਉਹ ਵਰਕ ਕਰੇਗੀ ਤੇ ਤੁਸੀਂ ਜਿਹੜਾ ਆਪਦਾ ਸਟੇਸ਼ਨ ਜਿਹੜਾ ਹੈ ਚੋਇਸ ਕਰ ਸਕੋਗੇ। ਕਲੀਅਰ ਹੈ ਜੀ? ਤਾਂ I hope ਤੁਹਾਡੇ ਲਈ ਵੀਡੀਓ ਹੈਲਪਫੁਲ ਰਹੀ ਹੋਏਗੀ। ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਤੇਈ ਚੋਣ ਦੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਲੈਣ ਦੇ ਲਈ ਤੇ ਉਨਾਹਠ ਪਚਾਨਵੇਂ ਦੀ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜੋ। ਇਸ ਤੋਂ ਬਿਨਾਂ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਕਮੈਂਟਸ ਦੇ ਵਿੱਚ ਪੁੱਛ ਰਹੇ ਸੀ ਕਿ ਸੈਕਿੰਡ ਲਿਸਟ ਕਦੋਂ ਤੱਕ ਆਊਟ ਹੋਏਗੀ। ਦੇਖੋ, ਸੈਕਿੰਡ ਲਿਸਟ ਜਦੋਂ ਤੱਕ ਫਸਟ ਲਿਸਟ ਜੁਆਇਨ ਨਹੀਂ ਕਰਦੀ, ਉਦੋਂ ਤੱਕ ਸੈਕਿੰਡ ਲਿਸਟ ਜਿਹੜੀ ਆਉਣ ਦੀ ਸੰਭਾਵਨਾ ਬਹੁਤ ਘੱਟ ਹੈ, ਨਾਟ ਪੋਸੀਬਲ, ਠੀਕ ਹੈ ਜੀ। ਫਸਟ ਲਿਸਟ ਨੂੰ ਜੁਆਇਨ ਕਰ ਜਾਂਦੋ, ਉਸ ਤੋਂ ਬਾਅਦ ਡਿਪਾਰਟਮੈਂਟ ਜਿਹੜਾ ਜ਼ਰੂਰ ਸੈਕਿੰਡ ਲਿਸਟ ਵੀ ਆਊਟ ਕਰੇਗਾ, ਠੀਕ ਹੈ। ਇਸ ਤੋਂ ਬਿਨਾਂ ਜੇ ਬੈਕਲੌਗ ਦੀ ਗੱਲ ਕਰੀਏ ਤਾਂ ਬੈਕਲੌਗ ਵੀ ਜ਼ਰੂਰ ਮਿਲੇਗਾ, ਲੇਕਿਨ ਤੁਹਾਨੂੰ ਪਤਾ ਹੈ ਕਿ ਜਿਹੜੀ ਫਸਟ ਲਿਸਟ ਜਿਹੜੀ ਹੈ ਆਊਟ ਕੀਤੀ ਗਈ ਸੀ, ਜਿਹੜੀ ਕਿ ਰਿਵਾਈਜ਼ਡ ਆਈ ਸੀ, ਉਸ ਦੇ ਵਿੱਚ ਵੀ ਤੁਹਾਨੂੰ ਕਿਤੇ ਨਾ ਕਿਤੇ ਡਬਲਿੰਗ ਦੇਖਣ ਨੂੰ ਮਿਲੀ ਹੈ ਬਹੁਤ ਸਾਰੇ ਕੈਂਡੀਡੇਟਸ ਦੀ। ਤਾਂ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਵੱਲੋਂ ਕਲੀਅਰ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਸੈਕਿੰਡ ਲਿਸਟ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਕਲੀਅਰ ਹੈ? ਤਾਂ ਇਸ ਤਾਂ ਉਹ ਸਾਰੇ ਕੈਂਡੀਡੇਟਸ ਜਿਹੜੇ ਕਿ ਹੁਣ ਵਿਦ ਹੈਲਡ ਤੋਂ ਐਲੀਜੀਬਲ ਕਰ ਦਿੱਤੇ ਗਏ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਆਪਦਾ ਜਿਹੜਾ ਹੈ ਹੁਣ ਸਟੇਸ਼ਨ ਚੋਇਸ ਕਰ ਸਕਦੇ ਹੋ ਤੇ ਇਸ ਤੋਂ ਬਾਅਦ ਫਿਰ ਸੈਕਿੰਡ ਲਿਸਟ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗੀ। ਤਾਂ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ Subscribe ਕਰ ਲਿਓ। ਵੀਡੀਓ ਦੇਖ ਲਈ ਤੁਹਾਡਾ ਧੰਨਵਾਦ।